ਮੈਂ ਵਿਸ਼ਵਾਸ ਦਿਵਾਉਣਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਲੋਕ ਸਭਾ ਪਟਿਆਲਾ, ਵਿਧਾਨ ਸਭਾ ਨਾਭਾ ਤੋਂ ਵੱਡੇ ਮਾਰਜਨ ਨਾਲ ਡਾਕਟਰ ਬਲਬੀਰ ਜੀ ਨੂੰ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ। ਇਹ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਮੈਂ ਨਗਰ ਕੌਂਸਲ ਨਾਭਾ, ਨਗਰ ਪੰਚਾਇਤ ਭਾਦਸੋਂ, ਇੱਕ ਸੌ ਬਿਆਲੀ ਪਿੰਡਾਂ 'ਚ ਆਪ ਇਕੱਲੇ ਇਕੱਲੇ ਦਰ ਤੇ ਜਾ ਕੇ ਅਲਖ ਜਗਾਊਂਗਾ, ਇਕੱਲਾ ਇਕੱਲਾ ਕੁੰਡਾ ਖੜਕਾਊਂਗਾ, ਆਪਣੇ ਦੋ ਸਾਲ ਦੇ ਕਾਰਜਕਾਲ ਬਾਰੇ ਦੱਸੂੰਗਾ, ਨਾਭਾ ਵਿਧਾਨ ਸਭਾ ਦੀ ਕਾਰਜਕਾਰੀ ਦੱਸੂੰਗਾ ਔਰ ਫਿਰ ਬੇਨਤੀ ਕਰੂੰਗਾ ਕਿ ਸਾਨੂੰ ਵੋਟ ਤੁਸੀਂ ਕਰੋ। ਸੈਂਕੜੇ ਹੀ ਲੋਕ ਮੇਰੇ ਕੋਲੇ ਆਏ ਅਰਜ਼ੀਆਂ ਲੈ ਕੇ ਜੀ ਬਦਲੀ ਕਰਨੀ ਆ, ਅਸੀਂ ਨਾਲ ਦੀ ਨਾਲ ਹੀ ਬਦਲੀ ਜਿਹੜੀ ਆ ਉਹ ਰਿਕਮੈਂਡ ਕਰ ਦਿੰਦੇ ਆ। ਫਿਰ ਉਹ ਲੱਡੂ ਲੈ ਕੇ ਆਉਂਦੇ ਕਿ ਸਾਡੀ ਬਦਲੀ ਹੋ ਗਈ। ਅੱਗੇ ਇਹ ਕੰਮ ਥੋੜ੍ਹਾ ਹੁੰਦਾ ਸੀ, ਅੱਗੇ ਤਾਂ ਫਿਕਸ ਹੁੰਦਾ ਸੀ ਵੀ ਇਹਦਾ ਦੋ ਲੱਖ ਦਿਓ, ਉਹਦਾ ਲੱਖ ਰੁਪਈਆ ਦਿਓ ਤਾਂ ਤੁਹਾਡੀ ਬਦਲੀ ਹੋ ਗਈ।
ਵਿਰੋਧੀ ਪਾਰਟੀ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਉਹ ਘੇਰ ਰਹੇ ਨੇ ਕਿ ਪੰਜ ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਜੀ, ਆਮ ਵਲੰਟੀਅਰ, ਆਮ ਜਿਹੜੇ ਦੂਜੇ ਪੱਧਰ ਦੇ ਮਤਲਬ ਭਮੱਕੜ ਵੀ ਕਿਹਾ ਜਾਂਦਾ ਉਹਨਾਂ ਨੂੰ, ਬਹੁਤ ਕੁਝ ਕਿਹਾ ਜਾਂਦਾ ਵੀ ਉਹ ਕਿੱਥੇ ਗਏ ਹੁਣ ਜਿਹੜੇ ਬੰਦੇ ਨਹੀਂ ਲੱਭੇ ਤੁਹਾਨੂੰ ਤੇਰਾਂ ਉਮੀਦਵਾਰ, ਉਹਨਾਂ ਚੋਂ ਵੀ ਅੱਠ ਜਿਹੜੇ ਨੇ ਖਾਸਮ ਖਾਸ ਵਿੱਚੋਂ ਕੈਬਨਿਟ ਮੰਤਰੀ ਆ ਗਏ।
ਮੈਨੂੰ ਯਾਦ ਆ ਦੋ ਹਜ਼ਾਰ ਜਿਹੜੀ ਬਾਈ ਦੀ ਇਲੈਕਸ਼ਨ ਹੋਈ ਆ ਤੇ ਬਾਦਲ ਸਾਹਿਬ ਖੁਦ ਐਮਐਲਏ ਸੀਗੇ ਜੀ, ਉਹ ਵੀ ਐਮਪੀ ਲੜੇ ਜੀ। ਮੈਂ ਤਾਂ ਇੱਕ ਗੱਲ ਕਹੂੰਗਾ ਵੀ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹਮਾਰੀ ਟੱਕਰ ਮੇ, ਕੋਈ ਹੈ ਹੀ ਨਹੀਂ ਜੀ, ਇੱਕ ਇੱਕ ਤਰਫਾ ਜੀ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਪਟਿਆਲਾ ਤੋਂ ਪੰਜਾਬ ਦੇ ਕੈਬਨਿਟ ਮੰਤਰੀ, ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੂੰ ਟਿਕਟ ਦਿੱਤੀ ਆ, ਉਮੀਦਵਾਰ ਐਲਾਨਿਆ। ਸੋ ਲਗਾਤਾਰ ਕਰਮਜੀਤ ਅਨਮੋਲ ਦੀ ਗੱਲ ਕਰਾਂਗੇ, ਉਹ ਆਪਣੇ ਹਲਕੇ 'ਚ ਪਹੁੰਚੇ, ਆਗਾਜ਼ ਕੀਤਾ ਚੋਣ ਪ੍ਰਚਾਰ ਦਾ, ਅਤੇ ਗੁਰਮੀਤ ਸਿੰਘ ਮੀਤ ਹੇਰ ਪੰਜਾਬ ਦੇ ਕੈਬਨਿਟ ਮੰਤਰੀ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ, ਉਹਨਾਂ ਨੇ ਵੀ ਚੋਣ ਪ੍ਰਚਾਰ ਦਾ ਆਗਾਜ਼ ਕੀਤਾ। ਤੇ ਹੁਣ ਡਾਕਟਰ ਬਲਵੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਨੇ ਪਟਿਆਲਾ 'ਚ, ਉਹਨਾਂ ਨੇ ਵੀ ਚੋਣ ਪ੍ਰਚਾਰ ਦਾ ਆਗਾਜ਼ ਕੀਤਾ। ਸੋ ਅੱਜ ਨਾਭਾ 'ਚ ਪਹੁੰਚ ਰਹੇ ਨੇ, ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਸਾਡੇ ਨਾਲ ਮੌਜੂਦ ਨੇ। ਮਾਨ ਸਾਹਿਬ, ਅੱਜ ਪਹੁੰਚ ਰਹੇ ਨੇ ਜੀ ਡਾਕਟਰ ਬਲਵੀਰ ਸਿੰਘ, ਕਿਵੇਂ ਦੀਆਂ ਤਿਆਰੀਆਂ ਨੇ ਇੱਥੇ?
ਬਿਲਕੁਲ ਤਿਆਰੀਆਂ ਨੇ, ਵਲੰਟੀਅਰ ਦੇ ਵਿੱਚ ਜੋਸ਼ ਆ। ਇਸ ਤਰ੍ਹਾਂ ਰੱਖੀ ਸੀ ਵਲੰਟੀਅਰ ਮੀਟਿੰਗ, ਪਰ ਇਹ ਰੈਲੀ ਦਾ ਰੂਪ ਧਾਰਨ ਕਰ ਗਈ। ਬਹੁਤ ਜੋਸ਼ ਆ। ਸਾਡੇ ਮਾਣਯੋਗ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਵਧੀਆ ਹੈਲਥ ਮਿਨਿਸਟਰ, ਸਿਹਤ ਮੰਤਰੀ ਡਾਕਟਰ ਬਲਬੀਰ ਜੀ ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ ਔਰ ਮੈਂ ਵਿਸ਼ਵਾਸ ਦਿਵਾਉਣਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਕਿ ਮੁੱਖ ਮੰਤਰੀ ਸਾਹਿਬ, ਲੋਕ ਸਭਾ ਪਟਿਆਲਾ, ਵਿਧਾਨ ਸਭਾ ਨਾਭਾ ਤੋਂ ਵੱਡੇ ਮਾਰਜਨ ਨਾਲ ਡਾਕਟਰ ਬਲਬੀਰ ਜੀ ਨੂੰ ਜਿਤਾ ਕੇ ਅਸੀਂ ਲੋਕ ਸਭਾ ਦੇ ਵਿੱਚ ਭੇਜਾਂਗੇ। ਇਹ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਵਾਂਗੇ।
ਬਿਲਕੁਲ, ਤੁਸੀਂ ਵੀ ਹਜ਼ਾਰਾਂ ਵੋਟਾਂ ਨਾਲ ਜਿੱਤੇ, ਬਹੁਤ ਵੱਡੀ ਜਿੱਤ ਹੋਈ ਸੀ ਤੁਹਾਡੀ। ਕੀ ਲੱਗਦਾ ਤੁਹਾਡੇ ਹਲਕੇ 'ਚੋਂ ਇੰਨੀ ਵੱਡੀ ਜਿੱਤ ਹੋਣੀ ਆ, ਕਿਵੇਂ ਰਹਿਣ ਵਾਲਾ?
ਦੇਖੋ, ਮੈਂ ਤਾਂ ਜਦੋਂ ਦਾ ਐਮਐਲਏ ਬਣਿਆ ਜੀ, ਮੈਂ ਬਿਲਕੁਲ ਗਰਾਊਂਡ ਲੈਵਲ ਤੇ ਕੰਮ ਕਰਦਾ, ਹਰੇਕ ਨੂੰ ਮਿਲਦਾ, ਸਾਡਾ ਆਫਿਸ ਖੁੱਲ੍ਹਾ, ਹਰੇਕ ਨੂੰ ਚਾਹ ਪੁੱਛੀ ਦੀ ਆ, ਪਾਣੀ ਪੁੱਛੀ ਦਾ। ਕੰਮ ਕੁਛ ਕੰਮ ਹੁੰਦੇ ਜਿਹੜੇ ਸਮੇਂ ਨਾਲ ਹੁੰਦੇ ਆ ਜਾਂ ਕੁਛ ਕੰਮ ਹੁੰਦੇ ਕੋਈ ਕਾਨੂੰਨੀ ਤੌਰ ਤੇ ਅੜਚਨ ਹੈ ਜੀ, ਉਹਦੇ ਵਿੱਚ ਜਿਹੜਾ ਸਮਾਂ ਲੱਗ ਜਾਂਦਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ। ਪਤਾ ਨਹੀਂ ਕਿੰਨੇ ਕੁ ਸੈਂਕੜੇ ਹੀ ਲੋਕ ਮੇਰੇ ਕੋਲੇ ਆਏ ਅਰਜ਼ੀਆਂ ਲੈ ਕੇ ਜੀ ਬਦਲੀ ਕਰਨੀ ਆ, ਅਸੀਂ ਨਾਲ ਦੀ ਨਾਲ ਹੀ ਬਦਲੀ ਜਿਹੜੀ ਆ ਉਹ ਰਿਕਮੈਂਡ ਕਰ ਦਿੰਦੇ ਹਾਂ। ਫਿਰ ਉਹ ਲੱਡੂ ਲੈ ਕੇ ਆਉਂਦੇ ਕਿ ਸਾਡੀ ਬਦਲੀ ਹੋ ਗਈ। ਅੱਗੇ ਇਹ ਕੰਮ ਥੋੜ੍ਹਾ ਹੁੰਦਾ ਸੀ, ਅੱਗੇ ਤਾਂ ਫਿਕਸ ਹੁੰਦਾ ਸੀ ਵੀ ਇਹਦਾ ਦੋ ਲੱਖ ਦਿਓ, ਉਹਦਾ ਲੱਖ ਰੁਪਈਆ ਦਿਓ, ਤਾਂ ਤੁਹਾਡੀ ਬਦਲੀ ਹੋ ਗਈ। ਇਹ ਬਹੁਤ ਵੱਡਾ ਬਦਲਾਅ ਜਿਹੜਾ ਨਾ ਜੀ, ਇਹ ਆਮ ਆਦਮੀ ਪਾਰਟੀ ਸਰਕਾਰ 'ਚ ਆਇਆ ਔਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਜਿਹੜਾ ਲਗਾਤਾਰ ਤਰੱਕੀ ਕਰ ਰਿਹਾ, ਪੰਜਾਬ ਲਗਾਤਾਰ ਰੰਗਲਾ ਪੰਜਾਬ ਵਾਲੇ ਪਾਸੇ ਵੱਧ ਰਿਹਾ, ਖੇਡਾਂ ਵਤਨ ਪੰਜਾਬ ਦੀਆਂ ਵਾਲੇ ਪਾਸੇ ਵੱਧ ਰਿਹਾ। ਸੋ ਕੁੱਲ ਮਿਲਾ ਕੇ ਅਗਰ ਦੇਖਿਆ ਜਾਵੇ, ਮੈਂ ਲੋਕ ਸਭਾ ਪਟਿਆਲਾ ਦੀ ਗੱਲ ਕਰਾਂ, ਆਪਣੇ ਵਿਧਾਨ ਸਭਾ ਜਿੱਥੋਂ ਮੈਂ ਨੁਮਾਇੰਦਗੀ ਕਰ ਰਿਹਾ ਬਤੌਰ ਐਮਐਲਏ ਸੇਵਾਦਾਰ, ਅਸੀਂ ਇੱਥੋਂ ਵੱਡੇ ਮਾਰਜਨ ਨਾਲ ਜਿੱਤ ਕੇ ਇਹ ਝੋਲੀ ਜਿਹੜੀ ਹੈ, ਇਹ ਸੀਟ ਜਿਹੜੀ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ। ਔਰ ਕੋਈ ਕਮੀਆਂ ਪੇਸ਼ੀਆਂ ਨੇ, ਹਰ ਇਨਸਾਨ ਜਦੋਂ ਕੰਮ ਕਰਦਾ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੁੰਦੀਆਂ ਨੇ। ਮੈਂ ਨਗਰ ਕੌਂਸਲ ਨਾਭਾ, ਨਗਰ ਪੰਚਾਇਤ ਭਾਦਸੋਂ, ਇੱਕ ਸੌ ਬਿਆਲੀ ਪਿੰਡਾਂ 'ਚ ਆਪ ਇਕੱਲੇ ਇਕੱਲੇ ਦਰ ਤੇ ਜਾ ਕੇ ਅਲਖ ਜਗਾਊਂਗਾ, ਇਕੱਲਾ ਇਕੱਲਾ ਕੁੰਡਾ ਖੜਕਾਊਂਗਾ, ਆਪਣੇ ਦੋ ਸਾਲ ਦੇ ਕਾਰਜਕਾਲ ਬਾਰੇ ਦੱਸੂੰਗਾ, ਨਾਭਾ ਵਿਧਾਨ ਸਭਾ ਦੀ ਕਾਰਜਕਾਰੀ ਦੱਸੂੰਗਾ ਔਰ ਫਿਰ ਬੇਨਤੀ ਕਰੂੰਗਾ ਕਿ ਸਾਨੂੰ ਵੋਟ ਤੁਸੀਂ ਕਰੋ। ਮੈਨੂੰ ਉਮੀਦ ਹੈ ਕਿ ਲੋਕ ਫਿਰ ਸਾਥ ਦੇਣਗੇ ਔਰ ਅਸੀਂ ਵੱਡੇ ਫਰਕ ਨਾਲ ਲੋਕ ਸਭਾ ਸੀਟ ਪਟਿਆਲਾ ਜਿੱਤਾਂਗੇ ਜੀ।
ਬਿਲਕੁਲ ਜੀ, ਲੋਕ ਸਭਾ ਸੀਟ ਦੇ ਜਿਹੜੇ ਵੋਟਰ ਨੇ, ਲੋਕ ਸਭਾ ਸੀਟ ਪਟਿਆਲਾ ਲਾ ਲਓ, ਉਹਨਾਂ ਦਾ ਮਾਈਂਡ ਕੀ ਲੱਗਦਾ ਤੁਹਾਨੂੰ? ਜੇ ਦੋ ਹਜ਼ਾਰ ਚੌਦਾਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪਾਈ, ਡਾਕਟਰ ਧਰਮਵੀਰ ਗਾਂਧੀ ਆਏ, ਉਸ ਤੋਂ ਬਾਅਦ ਉੱਨੀ ਚ ਦੁਬਾਰਾ ਫੇਰ ਉਲਟ ਫੇਰ ਪਰਨੀਤ ਕੌਰ ਨੂੰ ਜਿਤਾਇਆ ਗਿਆ, ਕਿਵੇਂ ਲੱਗਦਾ ਮਾਈਂਡ, ਕਿਵੇਂ ਲੱਗਦਾ ਤੁਹਾਨੂੰ ਵੋਟਰਾਂ ਦਾ?
ਦੇਖੋ, ਜਿਹੜੇ ਲੋਕ ਨੇ ਨਾ ਜੀ, ਲੋਕਾਂ ਨੂੰ ਪਤਾ ਕਿ ਤਿੰਨ ਸਾਲ ਦੀ ਸਰਕਾਰ ਪਈ ਆ, ਕਿ ਕੰਮ ਤਾਂ ਸਰਕਾਰ ਨੇ ਕਰਨੇ ਆ, ਆਮ ਆਦਮੀ ਪਾਰਟੀ ਸਰਕਾਰ ਨੇ ਕਰਨੇ ਆ। ਜੇ ਲੋਕ ਸਭਾ ਮੰਨ ਲਓ ਜਿੱਤ ਵੀ ਜਾਂਦਾ ਕੋਈ ਦੂਜਾ ਬੰਦਾ ਜੀ, ਤਾਂ ਉਹਦਾ ਬੈਨੀਫਿਟ ਕੀ ਹੋਊਗਾ ਜੀ? ਪੰਜ ਕਰੋੜ ਦਾ ਬਜਟ ਆ ਜੀ ਪੰਜ ਸਾਲ ਦਾ, ਠੀਕ ਹੈ ਨਾ, ਤਿੰਨ ਸਾਲਾਂ 'ਚ ਪੰਦਰਾਂ ਕਰੋੜ ਲੱਗੂਗਾ। ਕਿੱਥੇ ਮੌਜੂਦਾ ਸਰਕਾਰ ਨੇ ਕਈ ਹਜ਼ਾਰਾਂ ਕਰੋੜ ਰੁਪਈਆ ਲਾਉਣਾ ਜੀ। ਲੋਕ ਸਿਆਣੇ ਨੇ, ਪਿੰਡਾਂ ਦੀ ਡਿਵੈਲਪਮੈਂਟ ਵੀ, ਸ਼ਹਿਰ ਦੀ ਡਿਵੈਲਪਮੈਂਟ ਵੀ, ਸੜਕਾਂ ਦਾ ਕੰਮ ਸਾਡਾ ਸ਼ੁਰੂ ਹੋ ਗਿਆ, ਆਹ ਲਿੰਕ ਰੋਡ ਵੱਡੀ ਜਿਹੜੀ ਹੈ ਬਣਨੀ ਸ਼ੁਰੂ ਹੋ ਗਈ ਹੈ। ਸੋ ਲੋਕਾਂ ਨੂੰ ਇਸ ਗੱਲ ਦਾ ਪਤਾ ਕਿ ਜਿਹੜਾ ਮੌਜੂਦਾ ਬੰਦਾ ਪਾਵਰ ਦੇ ਵਿੱਚ ਆ, ਸਰਕਾਰ ਦੇ ਵਿੱਚ ਆ, ਕੰਮ ਤਾਂ ਉਹਨੇ ਕਰਨੇ ਨੇ ਜੀ। ਸੋ ਲੋਕ ਸਿਆਣੇ ਨੇ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅਗਰ ਮੈਂ ਕਹਾਂ, ਆਮ ਪਾਰਟੀ ਦੀ ਲੜਾਈ ਜਿਹੜੀ ਹੈ ਇੱਕ ਤਰਫਾ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਵੱਡੇ ਫਰਕ ਨਾਲ ਲੋਕ ਸਭਾ ਸੀਟ ਪਟਿਆਲਾ ਜਿੱਤੂਗੀ ਔਰ ਪੰਜਾਬ ਦੇ ਵਿੱਚ ਵੀ ਜਿਹੜਾ ਪਰਮਾਤਮਾ ਕਿਰਪਾ ਕਰੂਗਾ, ਬੱਲੇ ਬੱਲੇ ਹੋਊਗੀ।
ਬਿਲਕੁਲ, ਸੀਐਮ ਭਗਵੰਤ ਮਾਨ ਵੀ ਕਹਿ ਰਹੇ ਨੇ ਕਿ ਜਦੋਂ ਸਾਡੀ ਸਰਕਾਰ ਆ ਜਾਂਦੀ ਹੈ, ਜਦੋਂ ਸਾਡਾ ਕੋਈ ਉਮੀਦਵਾਰ ਆ ਜਾਂਦਾ, ਜਿੱਤ ਜਾਂਦਾ, ਅਸੀਂ ਦੁਬਾਰਾ ਨਹੀਂ ਜਾਂਦੇ। ਪਰ ਡਾਕਟਰ ਧਰਮਵੀਰ ਗਾਂਧੀ ਆਏ ਦੋ ਹਜ਼ਾਰ ਚੌਦਾਂ 'ਚ, ਉਹ ਤੋਂ ਬਾਅਦ ਤੁਹਾਨੂੰ ਕੀ ਕੁਤਾਹੀਆਂ ਲੱਗੀਆਂ ਵੀ ਉੱਨੀ 'ਚ ਫੇਰ ਲੋਕਾਂ ਨੇ, ਵੋਟਰਾਂ ਨੇ ਸੋਚਿਆ ਵੀ ਨਹੀਂ ਜੀ, ਆਮ ਆਦਮੀ ਪਾਰਟੀ ਨੂੰ ਨਾ ਆਪਾਂ ਵੋਟ ਦਿਓ, ਆਪਾਂ ਪਰਨੀਤ ਕੌਰ ਨੂੰ ਦਿਓ, ਕਾਂਗਰਸ ਨੂੰ ਦਿਓ?
ਦੇਖੋ, ਉਦੋਂ ਬਹੁਤ ਥੋੜਾ ਫਰਕ ਰਿਹਾ ਜੀ ਇਲੈਕਸ਼ਨ 'ਚ, ਆਪਾਂ ਦੇਖੀ ਨਾ ਰਿਜ਼ਲਟ ਕੱਢ ਕੇ, ਬੜਾ ਵੱਡਾ ਫਰਕ ਨਹੀਂ। ਧਰਮਵੀਰ ਗਾਂਧੀ ਜੀ ਵੀ ਇਲੈਕਸ਼ਨ ਲੜੇ ਸੀ, ਉਹਨਾਂ ਵੀ ਅੱਛੀ ਵੋਟ ਲੈ ਗਏ ਸੀਗੇ। ਤੇ ਜਿਹੜੇ ਲੋਕ ਨੇ ਨਾ ਜੀ, ਲੋਕ ਪਰਸੈਪਸ਼ਨ ਬਣਾਉਂਦੇ ਆ ਜੀ ਕਿ ਕੰਮ ਕਿਵੇਂ ਹੋ ਰਿਹਾ, ਸਾਡਾ ਕੰਮ ਕਿਵੇਂ ਹੋ ਸਕਦਾ, ਸਾਡੇ ਪਿੰਡ ਦੀ ਡਿਵੈਲਪਮੈਂਟ ਕਿਵੇਂ ਹੋ ਸਕਦੀ ਹੈ, ਸਾਡੇ ਬੱਚਿਆਂ ਨੂੰ ਨੌਕਰੀ ਕਿਵੇਂ ਮਿਲ ਸਕਦੀ ਹੈ। ਕਿਸਾਨ ਆਪਣੇ ਤਰੀਕੇ ਨਾਲ ਸੋਚਦਾ, ਗਰੀਬ ਆਪਣੇ ਤਰੀਕੇ ਨਾਲ ਸੋਚਦਾ, ਨੌਜਵਾਨ ਆਪਣੇ ਤਰੀਕੇ ਨਾਲ ਸੋਚਦਾ। ਉਹ ਜਦੋਂ ਸਾਰਾ ਕੁਝ ਸੋਚ ਕੇ ਫਿਰ ਸੋਚਦਾ ਵੀ ਇਹਦਾ ਹੱਲ ਕੌਣ ਕਰੂ ਜੀ, ਹੱਲ ਤਾਂ ਸਰਕਾਰ ਹੀ ਕਰੂਗੀ ਜੀ। ਤਾਂ ਫਿਰ ਸਰਕਾਰ ਜਾ ਸਰਕਾਰ ਕਨੀ ਜਾ ਕੇ ਫਾਇਦਾ ਜਾਂ ਆਪੋਜੀਸ਼ਨ ਕਨੀ ਜਾ ਕੇ ਫਾਇਦਾ ਜੀ? ਕਿਉਂਕਿ ਸਰਕਾਰ ਤਾਂ ਹੈ ਹੀ ਹੈ ਤਿੰਨ ਸਾਲ ਲਈ। ਤਾਂ ਤਿੰਨ ਸਾਲਾਂ ਦੇ ਵਿੱਚ ਜਿਹੜੇ ਕਾਰਜ ਕਾਰਜਕਾਲ ਦੇ ਵਿੱਚ ਕੰਮ ਹੋਣ ਵਾਲੇ, ਉਹ ਸਰਕਾਰ ਨੇ ਕਰਨੇ ਆ, ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਮੁਤਾਬਕ ਹੋਣੇ ਆ, ਐਮਐਲਏ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਦੇ ਥਰੂ ਹੋਣੇ ਆ, ਮਿਨਿਸਟਰ ਦੇ ਥਰੂ ਹੋਣੇ ਆ ਔਰ ਜਿਹੜੀ ਟੀਮ ਹੈ ਸਾਡੀ ਉਹਦੇ ਥਰੂ ਹੋਣੇ ਆ। ਤੇ ਲੋਕ ਸਿਆਣੇ ਨੇ ਜੀ, ਲੋਕਾਂ ਨੂੰ ਪਤਾ ਕਿ ਕੰਮ ਸਰਕਾਰ ਹੀ ਕਰੂਗੀ। ਇਸ ਕਰਕੇ ਲੋਕਾਂ ਦਾ ਇਹ ਰੁਝਾਨ ਜਿਹੜਾ ਜੀ ਆਮ ਹੀ ਹੈ ਕਿ ਜੀ ਜੇ ਪੰਜਾਬ 'ਚ ਆਮ ਪਾਰਟੀ ਸਰਕਾਰ ਆ ਤਾਂ ਫਿਰ ਲੋਕ ਸਭਾ ਦੇ ਵਿੱਚ ਵੀ ਆਮ ਪਾਰਟੀ ਨੂੰ ਵੋਟ ਪਾਉਣ 'ਚ ਫਾਇਦਾ ਜੀ।
ਬਿਲਕੁਲ, ਵਿਰੋਧੀ ਪਾਰਟੀ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਉਹ ਘੇਰ ਰਹੇ ਨੇ ਕਿ ਪੰਜ ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਜੀ, ਆਮ ਵਲੰਟੀਅਰ, ਆਮ ਜਿਹੜੇ ਦੂਜੇ ਪੱਧਰ ਦੇ ਮਤਲਬ ਭਮੱਕੜ ਵੀ ਕਿਹਾ ਜਾਂਦਾ ਉਹਨਾਂ ਨੂੰ, ਬਹੁਤ ਕੁਝ ਕਿਹਾ ਜਾਂਦਾ ਵੀ ਉਹ ਕਿੱਥੇ ਗਏ ਹੁਣ ਜਿਹੜੇ ਬੰਦੇ ਨਹੀਂ ਲੱਭੇ ਤੁਹਾਨੂੰ ਤੇਰਾਂ ਉਮੀਦਵਾਰ, ਉਹਨਾਂ ਚੋਂ ਵੀ ਅੱਠ ਜਿਹੜੇ ਨੇ ਖਾਸਮ ਖਾਸ ਵਿੱਚੋਂ ਕੈਬਨਿਟ ਮੰਤਰੀ ਆ ਗਏ।
ਮੈਨੂੰ ਯਾਦ ਆ ਦੋ ਹਜ਼ਾਰ ਜਿਹੜੀ ਬਾਈ ਦੀ ਇਲੈਕਸ਼ਨ ਹੋਈ ਆ ਤੇ ਬਾਦਲ ਸਾਹਿਬ ਖੁਦ ਐਮਐਲਏ ਸੀਗੇ ਜੀ, ਉਹ ਵੀ ਐਮਪੀ ਲੜੇ ਜੀ, ਲੜੇ ਕਿ ਨਹੀਂ ਲੜੇ? ਐਮਪੀ ਬਣੇ ਵੀ ਉਹ। ਤੇ ਇਹ ਤਾਂ ਪਾਰਟੀ ਦੀ ਰਣਨੀਤੀ ਹੁੰਦੀ ਹੈ ਜੀ, ਪਾਰਟੀ ਨੇ ਕਿਵੇਂ ਰਣਨੀਤੀ ਬਣਾ ਕੇ ਚੱਲਣਾ। ਹਰ ਪਾਰਟੀ ਦੀ ਆਪਣੀ ਰਣਨੀਤੀ ਹੈ ਜੀ। ਅਕਾਲੀ ਦਲ ਆਪਣੀ ਰਣਨੀਤੀ ਨਾਲ ਚੱਲਦਾ, ਕਾਂਗਰਸ ਆਪਣੀ ਰਣਨੀਤੀ ਨਾਲ ਚੱਲਦੀ ਹੈ, ਆਮ ਆਦਮੀ ਪਾਰਟੀ ਆਪਣੀ ਰਣਨੀਤੀ ਨਾਲ ਚੱਲਦੀ ਹੈ, ਬੀਜੇਪੀ ਆਪਣੀ ਨਾਲ ਚੱਲਦੀ ਹੈ। ਹਰ ਪਾਰਟੀ ਆਪਣੀ ਆਪਣੀ ਰਣਨੀਤੀ ਬਣਾਉਂਦੀ ਹੈ, ਪਰ ਜਿਹੜੀ ਲੋਕਾਂ 'ਚ ਪਰਸੈਪਸ਼ਨ ਜਿਹੜੀ ਜਿਹੜੀ ਬਣਦੀ ਹੈ ਜੀ, ਉਹ ਉਹ ਜਿਹੜੀ ਉਹ ਸਰਕਾਰ ਦੇ ਉਹਦੇ ਨਾਲ ਹੀ ਬਣਦੀ ਹੈ ਕਿ ਜਿਹਦੀ ਸਰਕਾਰ ਆ ਉਹਦਾ ਪਲੜਾ ਹਮੇਸ਼ਾ ਭਾਰੀ ਹੁੰਦਾ ਜੀ।
ਠੀਕ ਹੈ, ਲੋਕ ਸਭਾ ਪਟਿਆਲਾ ਤੋਂ ਟੱਕਰ ਕਿਵੇਂ ਕਹਿ ਸਕਦੇ ਹਾਂ ਆਪਾਂ ਕਿ ਆਮ ਆਦਮੀ ਪਾਰਟੀ ਦੀ ਆਹ ਪਾਰਟੀ ਨਾਲ ਟੱਕਰ ਆ, ਆਹ ਉਮੀਦਵਾਰ ਨਾਲ ਰਹਿਣ ਵਾਲੀ ਆ?
ਮੈਂ ਤਾਂ ਇੱਕ ਗੱਲ ਕਹੂੰਗਾ ਵੀ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹਮਾਰੀ ਟੱਕਰ ਮੇ, ਕੋਈ ਹੈ ਹੀ ਨਹੀਂ ਜੀ, ਇੱਕ ਇੱਕ ਤਰਫਾ ਜੀ।
ਬਿਲਕੁਲ ਜੀ। ਸੋ ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵਮਾਨ ਜੋ ਸਵਾਗਤ ਕਰਨਗੇ ਡਾਕਟਰ ਬਲਵੀਰ ਸਿੰਘ ਦਾ। ਡਾਕਟਰ ਬਲਵੀਰ ਸਿੰਘ ਉਮੀਦਵਾਰ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ। ਸੋ ਅੱਜ ਨਾਭਾ 'ਚ ਪਹੁੰਚ ਰਹੇ ਨੇ ਅਤੇ ਨਾਭਾ 'ਚ ਵੱਡੀ ਗਿਣਤੀ 'ਚ ਜਿਹੜੇ ਵਲੰਟੀਅਰ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਵਰਕਰ ਨੇ, ਉਹ ਪਹੁੰਚੇ ਹੋਏ ਨੇ। ਸੋ ਸਵਾਗਤ ਕਰਨਗੇ ਅਤੇ ਅੱਜ ਤੋਂ ਪੂਰਾ ਪਟਿਆਲੇ ਦੇ ਵਿੱਚ ਆਗਾਜ਼ ਹੋ ਜਾਣਾ, ਕਿਉਂਕਿ ਹਲਕਾ ਸਮਾਣਾ ਦੀ ਗੱਲਬਾਤ ਕਰੀਏ ਤਾਂ ਹਲਕਾ ਸਮਾਣਾ 'ਚ ਵੀ ਪਿਛਲੇ ਦਿਨੀ ਲਗਾਤਾਰ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਦੀ ਅਗਵਾਈ ਵਿੱਚ ਉੱਥੇ ਵੀ ਸ਼ੁਰੂਆਤ ਕੀਤੀ ਆ ਚੋਣਾਂ ਦੀ ਅਤੇ ਹੁਣ ਅੱਜ ਨਾਭਾ 'ਚ ਪਹੁੰਚ ਰਹੇ ਨੇ, ਵੱਡੇ ਇਕੱਠ ਨੂੰ ਸੰਬੋਧਨ ਵੀ ਕਰਨਗੇ। ਸੁਖਵੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਪਟਿਆਲਾ।